ਬਹੁਤ ਹੀ ਮੰਦਭਾਗੀ ਖਬਰ, ਕਪੂਰਥਲਾ 'ਚ ਖੇਤਾਂ 'ਚ ਨਾੜ ਨੂੰ ਲੱਗੀ ਅੱਗ ਦੀ ਲਪੇਟ 'ਚ ਆਉਣ ਨਾਲ ਜਿੰਦਾ ਸੜਿਆ ਬਾਈਕ ਸਵਾਰ ਨੌਜਵਾਨ, ਨਹੀਂ ਹੋ ਪਾ ਰਹੀ ਪਛਾਣ। ਫਿਰੋਜ਼ਪੁਰ 'ਚ ਬੇਅਦਬੀ ਦੇ ਮੁਲਜ਼ਮ ਦਾ ਕਤਲ, ਮੁਲਜ਼ਮ ਨੂੰ ਪਿੰਡ ਵਾਸੀਆਂ ਨੇ ਕੁੱਟ-ਕੁੱਟ ਕੇ ਮਾਰਿਆ, ਮੌਕੇ ਉੱਤੇ ਪੁੱਜੀ ਵੱਡੀ ਗਿਣਤੀ 'ਚ ਪੁਲਿਸ। ਨਵਜੋਤ ਸਿੰਘ ਸਿੱਧੂ ਨੇ ਪਤਨੀ ਨਾਲ ਸਾਂਝੀ ਕੀਤੀ ਤਸਵੀਰ, ਕਿਹਾ ਦੋ ਹਫ਼ਤਿਆਂ ਦੇ ਅੰਦਰ ਪੂਰੀ ਤਰ੍ਹਾਂ ਠੀਕ ਹੋਣ ਦੀ ਉਮੀਦ। ਪੰਜਾਬ 'ਚ ਇੱਕ ਮਾਰਚ ਤੋਂ ਚਾਰ ਮਈ ਤੱਕ ਛੇ ਸੌ ਨੌਂ ਕਰੋੜ ਅਠੱਤੀ ਲੱਖ ਰੁਪਏ ਦੇ ਨਸ਼ੀਲੇ ਪਦਾਰਥ, ਸ਼ਰਾਬ, ਨਕਦੀ, ਕੀਮਤੀ ਵਸਤੂਆਂ ਅਤੇ ਹੋਰ ਸਮਾਨ ਜ਼ਬਤ। ਅੰਮ੍ਰਿਤਸਰ ਤੋਂ ਹੈਰੋਇਨ ਲਿਆ ਮੋਗਾ ਵੇਚਣ ਆਏ ਤਸਕਰਾਂ ਨੂੰ ਸੀਆਈਏ ਸਟਾਫ ਨੇ ਪਾਈ ਨੱਥ, ਨਸ਼ਾ ਅਤੇ ਸਵਿਫਟ ਗੱਡੀ ਸਣੇ ਕੀਤਾ ਗ੍ਰਿਫਤਾਰ। ਮੁੰਬਈ ਕਸਟਮ ਦਾ ਵੱਡਾ ਐਕਸ਼ਨ, ਫੜਿਆ ਅੱਠ ਕਰੋੜ ਸਤਾਰਾਂ ਲੱਖ ਦਾ ਸੋਨਾ ਅਤੇ ਚੌਦਾਂ ਲੱਖ ਦੇ ਫੋਨ, ਦੁਬਈ ਤੋਂ ਮੁੰਬਈ ਆਉਂਦੇ ਪੰਜ ਲੋਕ ਗ੍ਰਿਫਤਾਰ। ਫਿਰੋਜ਼ਪੁਰ 'ਚ ਗੁੰਡਾਗਰਦੀ ਦਾ ਨੰਗਾ ਨਾਚ, ਸਾਬਕਾ ਐਮਸੀ ਉੱਤੇ ਜਾਨਲੇਵਾ ਹਮਲਾ, ਘਰ 'ਚ ਵੜ ਕੇ ਵਾਰਦਾਤ ਨੂੰ ਦਿੱਤਾ ਅੰਜਾਮ। ਕਾਂਗਰਸ ਨੂੰ ਇੱਕ ਹੋਰ ਝਟਕਾ, ਅਰਵਿੰਦ ਸਿੰਘ ਲਵਲੀ ਬੀਜੇਪੀ 'ਚ ਹੋਏ ਸ਼ਾਮਲ। ਜਲੰਧਰ 'ਚ ਜਨਮਦਿਨ ਮਨਾ ਕੇ ਆਏ ਯੂਨੀਵਰਸਿਟੀ ਦੇ ਗੇਟ ਉੱਤੇ ਮੁੰਡਿਆਂ ਉੱਤੇ ਚੱਲੀਆਂ ਗੋਲੀਆਂ, ਬਾਂਹ ਉੱਤੇ ਠੋਕੇ ਫਾਇਰ। ਸਤਾਰਾਂ ਮਰੀਜ਼ਾਂ ਨੂੰ ਮਾਰਨ ਵਾਲੀ ਨਰਸ ਨੂੰ ਅਦਾਲਤ ਨੇ ਸੁਣਾਈ ਉਮਰ ਕੈਦ ਦੀ ਸਜ਼ਾ।